ਤੇ ਇਧਰ ਬਠਿੰਡਾ 'ਚ ਭਾਸ਼ਾ ਵਿਭਾਗ ਵੱਲੋਂ ਮੈਂ ਪੰਜਾਬੀ ਬੋਲੀ ਪੰਜਾਬੀ ਤਹਿਤ ਸਾਹਿਤਕ ਸਮਾਗਮ ਕਰਵਾਇਆ ਗਿਆ। ਇਸ ਤੇ ਵੇਖਦੇ ਹਾਂ ਇੱਕ ਰਿਪੋਰਟ। ਭਾਸ਼ਾ ਵਿਭਾਗ ਪੰਜਾਬ ਦੀ ਰਹਿਨੁਮਾਈ ਹੇਠ ਜ਼ਿਲ੍ਹਾ ਭਾਸ਼ਾ ਦਫ਼ਤਰ ਬਠਿੰਡਾ ਵੱਲੋਂ ਪੰਜਾਬੀ ਯੂਨੀਵਰਸਿਟੀ ਰੀਜਨਲ ਸੈਂਟਰ ਬਠਿੰਡਾ ਦੇ ਸਹਿਯੋਗ ਦੇ ਨਾਲ ਮੈਂ ਪੰਜਾਬੀ ਬੋਲੀ ਪੰਜਾਬੀ ਮੁਹਿੰਮ ਅਧੀਨ ਇੱਕ ਸਾਹਿਤਕ ਸਮਾਗਮ ਪੁਸਤਕ ਸਿਮਰਦਿਆ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ 'ਚ ਯੋਗੀ ਅੱਲਾ ਯਾਰ ਖਾਨ ਦੁਆਰਾ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਪੇਸ਼ ਕਰਦੀ ਬਹੁਚਰਚਿਤ ਪੁਸਤਕ ਸ਼ਹੀਦਾਨੇ ਵਫਾ ਉੱਪਰ ਵਿਦਿਆਰਥੀ ਅਧਿਆਪਕ ਵਾਰਤਾ ਕਰਵਾਈ ਗਈ, ਜਿਸ ਵਿੱਚ ਪਹਿਲਾਂ ਵਕਤਾ ਵਜੋਂ ਕੁਝ ਵਿਦਿਆਰਥੀਆਂ ਵੱਲੋਂ ਪੁਸਤਕ ਸੰਬੰਧੀ ਆਪਣੇ ਵਿਚਾਰ ਪੇਸ਼ ਕੀਤੇ ਗਏ ਤੇ ਫਿਰ ਮੁੱਖ ਵਕਤਾ ਵਜੋਂ ਸ਼ਾਮਲ ਹੋਏ ਡਾਕਟਰ ਜਸਵਿੰਦਰ ਸਿੰਘ, ਸਹਾਇਕ ਪ੍ਰੋਫੈਸਰ ਬਾਬਾ ਫਰੀਦ ਕਾਲਜ ਵੱਲੋਂ ਪੁਸਤਕ ਸੰਬੰਧੀ ਚਰਚਾ ਕੀਤੀ ਗਈ। ਸਮਾਗਮ ਦੀ ਪ੍ਰਧਾਨਗੀ ਡਾਕਟਰ ਰਮਨਪ੍ਰੀਤ ਕੌਰ, ਮੁਖੀ ਪੰਜਾਬੀ ਵਿਭਾਗ, ਕੇਂਦਰੀ ਯੂਨੀਵਰਸਿਟੀ ਪੰਜਾਬ ਬਠਿੰਡਾ ਨੇ ਕੀਤੀ।
ਇਸ ਸਮਾਗਮ ਦਾ ਕੁੱਲ ਮਕਸਦ ਜਿੱਥੇ ਮਾਤ ਭਾਸ਼ਾ ਦੀ ਮਹੱਤਤਾ ਨੂੰ ਦਰਸਾਉਣਾ, ਪੰਜਾਬੀ ਭਾਸ਼ਾ ਦਾ ਵਿਕਾਸ ਕਰਨਾ, ਵਿਕਾਸ ਦੇ ਲਈ ਕੰਮ ਕਰਨਾ, ਉੱਥੇ ਭਾਸ਼ਾ ਵਿਭਾਗ ਪੰਜਾਬ ਵੱਲੋਂ ਜੋ ਅਣਮੁੱਲਾ ਸਾਹਿਤ ਰਚਿਆ ਗਿਆ ਹੈ, ਉਸ ਵਿੱਚੋਂ ਕੁਝ ਚੋਣਵੀਆਂ ਕਿਤਾਬਾਂ ਜਿਨ੍ਹਾਂ ਦੀ ਸਿੱਧੀ ਰੈਲੇਵੈਂਸੀ, ਜਿਹਦਾ ਸਿੱਧਾ ਸੰਬੰਧ ਵਿਦਿਆਰਥੀਆਂ ਨਾਲ ਹੈ, ਉਹਨਾਂ ਵਿਦਿਆਰਥੀਆਂ ਤੱਕ ਇਸ ਕਦਰ, ਇਸ ਤਰੀਕੇ ਨਾਲ ਲੈ ਕੇ ਜਾਣਾ ਕਿ ਉਹ ਕਿਤਾਬ ਦੇ ਬਾਰੇ ਚੰਗੀ ਤਰ੍ਹਾਂ ਜਾਣ ਸਕਣ। ਇਸ ਲਈ ਅਸੀਂ ਵਿਦਿਆਰਥੀਆਂ ਦੁਆਰਾ, ਵਿਦਿਆਰਥੀਆਂ ਨੂੰ ਪਹਿਲਾਂ ਪੁਸਤਕ ਦਿੱਤੀ ਤਾਂ ਕਿ ਉਹ ਕਿਤਾਬ ਪੜ੍ਹ ਸਕਣ ਤੇ ਫਿਰ ਉਸ ਕਿਤਾਬ ਬਾਰੇ ਆਪਣੇ ਵਿਚਾਰ ਪੇਸ਼ ਕਰ ਸਕਣ, ਤਾਂ ਕਿ ਬਾਕੀ ਜਿਹੜੇ ਵਿਦਿਆਰਥੀ ਨੇ ਉਹਨਾਂ ਤੋਂ ਲਾਹਾ ਲੈ ਸਕਣ ਤੇ ਕਿਤਾਬਾਂ ਦੇ ਨਾਲ ਜੁੜ ਸਕਣ। ਸ਼ਹੀਦਾਨੇ ਵਫਾ ਕਿਤਾਬ ਹੈ ਜਿਹੜੀ, ਉਹ ਬੜੀ ਮਕਬੂਲ ਕਿਤਾਬ ਹੈ ਤੇ ਕਮਾਲ ਦੀ ਗੱਲ ਇਹ ਹੈ ਕਿ ਮੁਸਲਮਾਨ ਸ਼ਾਇਰ ਜੋਗੀ ਖਾਨ ਨੇ ਇਸ ਨੂੰ ਲਿਖਿਆ ਹੈ ਤੇ ਸਿੱਖ ਇਤਿਹਾਸ ਬਾਰੇ ਜਾਂ ਅਸੀਂ ਕਹੀਏ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਦੇ ਬਾਰੇ ਜਿਸ ਕਦਰ ਜੋਗੀ ਅੱਲਾ ਯਾਰ ਖਾਨ ਨੇ ਲਿਖਿਆ ਹੈ, ਸ਼ਾਇਦ ਕੋਈ ਸਿੱਖ ਵਿਦਵਾਨ ਵੀ ਨਹੀਂ ਲਿਖ ਸਕਿਆ। ਬੜੇ ਮਾਰਮਿਕ ਅੰਦਾਜ਼ ਵਿੱਚ ਲਿਖੀ ਇਹ ਕਿਤਾਬ ਸਾਨੂੰ ਚੜ੍ਹਦੀ ਕਲਾ ਵਿੱਚ ਰਹਿਣ ਦੀ ਪ੍ਰੇਰਣਾ ਦਿੰਦੀ ਹੈ। ਆਪਣੇ ਧਰਮ, ਆਪਣੇ ਸਿਦਕ, ਆਪਣੇ ਈਮਾਨ ਤੋਂ ਨਾ ਡੋਲਣ, ਅਡੋਲ ਖੜ੍ਹੇ ਰਹਿਣ ਦੀ ਪ੍ਰੇਰਣਾ ਦਿੰਦੀ ਹੈ।
Bureau report, Fastway News, Bathinda Khabarnama.